ਵੱਖ-ਵੱਖ ਬੁਲਾਰਿਆਂ ਨੇ ਤੁਹਾਡੇ ਨਾਲ ਬੜੇ ਵਿਸਥਾਰ ਨਾਲ ਆਪਣੀ ਗੱਲ ਸਾਂਝੀ ਕੀਤੀ ਆ। ਕੱਲ੍ਹ ਆਪਣੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਜੀ ਗੰਢੂਆਂ, ਉਹਨਾਂ ਨੇ ਵੀ ਤੁਹਾਡੇ ਨਾਲ ਪਿਛਲਾ ਸਾਰਾ ਪਿਛੋਕੜ ਸਾਂਝਾ ਕੀਤਾ ਤੇ ਵੱਖ-ਵੱਖ ਆਗੂਆਂ ਨੇ। ਭਰਾਵੋ, ਜਿਹੜਾ ਇਹ ਮੋਰਚਾ ਆਪਾਂ ਬੈਠੇ ਆ, ਸਾਈਡ ਤੇ ਬੈਠੇ ਆ, ਸ਼ਾਂਤਮਈ ਤਰੀਕੇ ਨਾਲ ਬੈਠੇ ਆ। ਤਿੰਨ ਮੀਟਿੰਗਾਂ ਹੋ ਗਈਆਂ ਪ੍ਰਸ਼ਾਸਨ ਦੇ ਨਾਲ, ਜਾਣੀ ਉਹਨਾਂ ਮੀਟਿੰਗਾਂ ਦੇ ਵਿੱਚੋਂ ਕੋਈ ਠੋਸ ਹੱਲ ਨਹੀਂ ਨਿਕਲਿਆ। ਇਸ ਕਰਕੇ ਵਿੱਚ ਜਾਣੀ ਸਾਡੇ ਵੱਡੀ ਪੱਧਰ ਤੇ ਕਿਸਾਨਾਂ ਦੀਆਂ ਕੁਰਕੀਆਂ ਆਈਆਂ ਹੋਈਆਂ ਨੇ। ਆ ਜਿਹੜਾ ਬਹਾਲ ਢੀਂਡਸਾ ਆਪਣਾ ਪ੍ਰਧਾਨ ਤੁਹਾਨੂੰ ਕਹਿ ਕੇ ਗਿਆ ਕਿ ਵੀਹ ਹਜ਼ਾਰ ਕੁਰਕੀ, ਵੀਹ ਹਜ਼ਾਰ ਨਹੀਂ ਭਰਾਵੋ, ਅੰਕੜੇ ਉਹ ਤੋਂ ਟੱਪ ਗਏ। ਜਾਣੀ ਉਨੱਤੀ ਹਜ਼ਾਰ ਕੁਰਕੀ ਆ ਜਿਹੜੀ ਉਹ ਸੰਗਰੂਰ ਜ਼ਿਲ੍ਹੇ 'ਚ ਪਈ ਆ। ਇਹੋ ਜਿਹੇ ਬਲਜਿੰਦਰ ਸਿੰਘ ਵਰਗੇ ਉਹ ਸਾਰੀਆਂ ਜ਼ਮੀਨਾਂ ਫਿਰ ਘੱਟ ਰੇਟ ਤੇ ਲੈ ਕੇ ਕਬਜ਼ੇ ਕਰਨਗੇ। ਇਸ ਕਰਕੇ ਇਹ ਜਿਹੜਾ ਮਸਲਾ, ਇਹ ਮਸਲੇ ਦੇ ਵਿੱਚ ਇੱਥੋਂ ਐਸਪੀ ਸਾਹਿਬ ਆਏ ਨੇ, ਜਿਨ੍ਹਾਂ ਨਾਲ ਆਪਣੀਆਂ ਦੋ ਮੀਟਿੰਗਾਂ ਹੋਈਆਂ ਨੇ। ਉਹਨਾਂ ਨੂੰ ਪਿਛਲੀ ਕਹਾਣੀ ਦਾ ਨਹੀਂ ਪਤਾ, ਪਰ ਜਦੋਂ ਆਪਾਂ ਸਾਰੀਆਂ ਗੱਲਾਂ ਕੀਤੀਆਂ ਨੇ ਕਿ ਇਸ ਤਰੀਕੇ ਦਾ ਧੱਕਾ ਅਵਤਾਰ ਸਿੰਘ ਨਾਲ, ਜਾਣੀ ਪੰਜ ਲੱਖ ਰੁਪਈਆ ਪਹਿਲਾਂ ਹੀ ਕਹਿਤਾ ਕਾਗਜ਼ਾਂ ਦੇ ਵਿੱਚ ਵੀ ਮੈਂ ਅਵਤਾਰ ਸਿੰਘ ਨੂੰ ਦੇਤਾ, ਪੰਜ ਲੱਖ ਬਾਹਠ ਹਜ਼ਾਰ ਦਾ ਕੁੱਲ ਸੌਦਾ ਹੋਇਆ। ਕਿਹੜਾ ਬਈ ਉਹ ਬੰਦਾ? ਅਸੀਂ ਜ਼ਮੀਨ ਖਰੀਦਦੇ ਆ, ਅਸੀਂ ਸਾਰੇ ਪੈਸੇ ਪਹਿਲਾਂ ਦਿੰਦੇ ਆ, ਚੌਥਾ ਹਿੱਸਾ ਘੱਟੋ ਘੱਟ ਆਪਾਂ ਵੱਧ ਤੋਂ ਵੱਧ ਲੱਖ ਰੁਪਈਆ ਦੇਵਾਂਗੇ ਜੇ ਪੰਜ ਲੱਖ ਦਾ ਸੌਦਾ, ਨਹੀਂ ਤਾਂ ਪੰਜਾਹ ਹਜ਼ਾਰ ਬੇਨਾ ਕਰਦਾ ਅਗਲਾ, ਐਂ ਬਹਿ ਕੇ ਮੁੜ ਜਿਆ ਕਰਨਗੇ। ਇੱਥੋਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਜਿਹੜੀ ਜਿਹੜੀ ਵੱਡੇ ਵੱਡੇ ਲਾਰੇ ਵਾਅਦੇ ਲਾਏ ਨੇ ਜਿਹਨੇ, ਇਹ ਦੱਸ ਦੇਣਾ ਚਾਹੁੰਦੇ ਆ ਕਿ ਸਰਕਾਰ ਨੂੰ ਫੈਸਲਾ ਕਰਨਾ ਪਊਗਾ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਕੋਈ ਕੈਂਡੀਡੇਟ ਆ ਜਿਹੜਾ ਉਹ ਜਿਤਾਉਣਾ ਕਿ ਨਹੀਂ ਜਿਤਾਉਣਾ, ਉਹ ਚੋਣ ਲੜਨੀ ਆ ਕਿ ਨਹੀਂ ਲੜਨੀ, ਉੱਥੇ ਤੱਕ ਜਾਣ ਦਾ ਫੈਸਲਾ। ਇਸ ਕਰਕੇ ਭਰਾਵੋ, ਇਹ ਜਦੋਂ ਸਾਰੀਆਂ ਗੱਲਾਂ ਕੀਤੀਆਂ ਨੇ, ਕੱਲੀ ਕੱਲੀ ਗੱਲ ਤੇ ਗੱਲ ਚੱਲੀ ਆ, ਡੀਐਸਪੀ ਸਾਹਿਬ ਵੀ ਨਵੇਂ ਆਏ ਨੇ, ਐਸਐਚਓ ਸਾਹਿਬ ਵੀ ਨਵੇਂ ਆਏ ਨੇ, ਜਿਨ੍ਹਾਂ ਆਪਾਂ ਦਬਾਅ ਬਣਾ ਕੇ ਪਹਿਲਾਂ ਵੀ ਅਸੀਂ ਵੀਹ ਹਜ਼ਾਰ ਦਾ ਇਕੱਠ ਕਰਕੇ ਜੌਲੀਆਂ 'ਚ ਕਬਜ਼ਾ ਕਰ ਲਿਆ, ਉਹ ਪਰਚੇ ਪਾ ਤੇ ਆਪਣੇ ਤੇ ਪਰਚੇ ਵੀ ਪਏ ਹੋਏ ਨੇ ਕਬਜ਼ੇ ਦੇ ਵਿੱਚ, ਲਿਖਿਆ ਵੀ ਕੋਸ਼ਿਸ਼ ਕਰਦੇ ਤੇ। ਹੁਣ ਪਤਾ ਕੀ ਕਹਿੰਦੇ ਡੀਐਸਪੀ ਸਾਹਿਬ? ਕਹਿੰਦੇ ਅਸੀਂ ਤਾਂ ਐ ਲਿਖ ਕੇ ਦਿੱਤਾ ਹਾਜੀ ਕੋਰਟ 'ਚ ਵੀ ਇਹਨਾਂ ਦਾ ਟੈਂਟ ਤਾਂ ਕਿੱਲਾ ਕਿੱਲਾ ਦੋ ਤਿੰਨ ਕਿੱਲਿਆਂ ਦੀ ਵਾਹੀ ਪਰਾਂ ਲੱਗਿਆ ਹੋਇਆ, ਜ਼ਮੀਨ 'ਚੋਂ ਫਸਲ ਵੱਢ ਲਈ, ਪਹਿਲਾਂ ਝੋਨਾ ਵੱਢਿਆ, ਹੁਣ ਕਣਕ ਬੀਜੀ ਹੋਈ ਆ। ਜਾਣੀ ਕਿਵੇਂ ਪ੍ਰਸ਼ਾਸਨ ਉਧਰ ਪੂਰੇ ਪੱਖ 'ਚ ਆਹੇ ਕਿ ਬਾਈ ਬਲਜਿੰਦਰ ਦੀ ਐਡੀ ਕਿੱਡੀ ਕੁ ਬਈ ਪਹੁੰਚ ਆ, ਕੋਈ ਮੋਦੀ ਨਾਲ ਪਿੱਠ ਲੱਗਦੀ ਆ ਉਹਦੀ ਕਿ ਭਗਵੰਤ ਮਾਨ ਕੋਲੇ ਰੋਜ਼ ਬਹਿੰਦਾ ਆ? ਜਿਹੜਾ ਹੈਗਾ ਇੱਥੇ ਵਾਲਾ ਆਪਣਾ ਜਹਾਂਗੀਰ ਵਾਲਾ ਸਰਪੰਚ, ਉਹਦਾ ਪਹਿਲਾਂ ਸੁਣਦੇ ਤੇ ਆਪਾਂ ਵੀ ਉਹਦਾ ਰੋਜ਼ ਭਾਈ ਆਪ ਵਾਲਿਆਂ ਦੇ ਦਫ਼ਤਰ 'ਚ ਬਹਿੰਦਾ। ਉਹ ਭਰਾਵੋ, ਰੌਲਾ ਉਦੋਂ ਵੱਡਾ ਰੌਲਾ ਇਹ ਆ ਵੀ ਆ ਪਿੰਡ ਇਕਾਈ ਦਾ ਪ੍ਰਧਾਨ ਤਿੰਨ ਚਾਰ ਬੰਦੇ ਲੈ ਕੇ ਆਉਂਦਾ ਕਿ ਜੀ ਆ ਸਾਡਾ ਜਾਇਜ਼ ਮਸਲਾ ਆ, ਕਾਲੇ ਝਾੜ ਦੇ ਵਿੱਚ ਇਸ ਤਰੀਕੇ ਨਾਲ ਘਟਨਾ ਵਾਪਰੀ ਆ, ਧੱਕੇ ਨਾਲ ਕਤਲ ਕੇਸ ਪਾਉਂਦੇ ਨੇ, ਇਹ ਨਜਾਇਜ਼ ਆ ਜੀ। ਉਹ ਇਹਨਾਂ ਨੂੰ ਰੜਕ ਪੈਂਦੀ ਆ ਭਰਾਵੋ, ਰੜਕ ਵੀ ਯਾਰ ਐ ਬਹਿ ਕੇ ਸਾਤੋਂ ਧੱਕੇ ਨਾਲ ਕਰਾਉਂਦੇ ਨੇ। ਸਾਡੀ ਜਿਹੜੀਆਂ ਵੱਡੀਆਂ ਰਿਸ਼ਵਤਾਂ, ਜਿਹੜੀਆਂ ਗੋਗੜਾਂ ਵੱਡੀਆਂ ਮੋਟੀਆਂ ਹੁੰਦੀਆਂ ਨੇ, ਠੀਕ ਆ ਇਹ ਗੱਲ, ਸਾਰੇ ਅਫਸਰ ਮਾੜੇ ਨਹੀਂ ਹੁੰਦੇ, ਸਾਰੇ ਭ੍ਰਿਸ਼ਟ ਨਹੀਂ ਹੁੰਦੇ, ਪਰ ਉਹੇ ਜਿਹੇ ਅਫਸਰ ਐਸੇ ਥਾਣੇ ਨਾਲ ਸੰਬੰਧਿਤ, ਉਹ ਜਿਹੜਾ ਐਸਐਚਓ ਜਸਪ੍ਰੀਤ, ਪੰਜਾਹ ਬੰਦਿਆਂ ਨੇ ਟਰੈਕਟਰ ਲਿਆ ਕੇ ਫੜਾਏ ਵੀ ਆਹ ਟਰੈਕਟਰ ਨੇ ਜੀ, ਇਹਦੇ ਨਾਲ ਬਲਜਿੰਦਰ ਕਬਜ਼ਾ ਕਰਦਾ ਸੀ, ਆਹ ਗੋਲੀਆਂ ਚਲਾਈਆਂ ਨੇ, ਉਹ ਟਰੈਕਟਰ ਛੱਡ ਤੇ। ਐਸਐਸਪੀ ਸਾਹਿਬ, ਡੀਸੀ ਸਾਹਿਬ, ਉਹਨੂੰ ਪੁੱਛੋ ਜਸਪ੍ਰੀਤ ਨੂੰ ਵੀ ਜਿਹੜੇ ਕਿਸਾਨਾਂ ਨੇ ਟਰੈਕਟਰ ਲਿਆ ਕੇ ਫੜਾਏ ਤੇ ਕਿੱਧਰ ਗਏ? ਕਹਿੰਦੇ ਜੀ ਨੜਿਨਵੇਂ ਦੀ ਗੱਲ ਆ। ਉਹ ਨੜਿਨਵੇਂ ਚ ਪਤਾ ਨਹੀਂ ਕੀ ਹੋ ਗਿਆ, ਬਹੁਤ ਸਾਲ ਹੋ ਗਏ, ਛੱਬੀ ਸਤਾਈ ਸਾਲ ਹੋ ਗਏ। ਕਹਿੰਦੇ ਆਹ ਤਾਂ ਤੁਹਾਡੇ ਸਾਹਮਣੇ ਹੋ ਗਿਆ। ਉਦੋਂ ਕਹਿੰਦੇ ਅਸੀਂ ਉਹੇ ਜਿਹੇ ਅਫਸਰਾਂ ਨੂੰ ਕਹਿੰਦੇ ਆ ਕਿ ਨਾਲੇ ਸੌ ਗੰਢਾ ਖਾਓਗੇ, ਨਾਲੇ ਸੌ ਛਿੱਤਰ ਖਾਓਗੇ, ਉਹਨਾਂ ਅਫਸਰਾਂ ਨੂੰ ਕਹਿੰਦੇ ਆ। ਇਸ ਕਰਕੇ ਭਰਾਵੋ, ਇਹ ਜਿਹੜਾ ਤੁਹਾਡਾ ਸੰਘਰਸ਼ ਆ, ਇਹਨੂੰ ਮਜ਼ਬੂਤ ਕਰਨਾ। ਜਿਵੇਂ ਤੁਸੀਂ ਦਿੱਲੀ ਦੱਸ ਕੇ ਆਏ ਹੋ, ਦਿੱਲੀ ਦੱਸ ਕੇ ਆਏ ਹੋ ਤੁਸੀਂ, ਜਿਹੜੇ ਕਹਿੰਦੇ ਤੇ ਆ ਫਲਾਣਾ ਪਿੰਡ ਉਗਰਾਹਾਂ ਵਾਲਾ ਆ ਤਾਂ ਜੀ, ਆ ਤਾਂ ਜੀ ਗਿਆ ਜੀ ਪਿੰਡ ਆ, ਅਸੀਂ ਬਾਹਲੇ ਖਾੜਕੂ ਆ, ਅਸੀਂ ਬਾਹਲੇ ਲੜਾਕੂ ਆ। ਉਹ ਦੱਸਤਾ ਤੁਸੀਂ ਕਿ ਪੰਜਾਬ ਦੇ ਵਿੱਚ ਆ ਲੋਕ ਨੇ, ਆ ਜਿਹੜਾ ਉਹ ਸੰਯੁਕਤ ਮੋਰਚਾ ਜਿਨ੍ਹਾਂ ਨੇ ਕਿਹਾ ਵੀ ਹਰ ਹਾਲਤ ਜਾਵਾਂਗੇ ਦਿੱਲੀ, ਸਾਰੇ ਨਾਕੇ ਖੋਲ੍ਹਣੇ ਪੈ ਗਏ। ਵੱਡੀਆਂ ਗੱਲਾਂ ਨੇ, ਮੋਰਚੇ ਚੱਲ ਰਹੇ ਨੇ, ਜਾਇਜ਼ ਮੰਗਾਂ ਤੇ ਮੋਰਚੇ ਨੇ। ਆਹ ਮੋਰਚਾ ਭਰਾਵੋ ਮਹੱਤਵਪੂਰਨ ਮੋਰਚਾ। ਓਏ ਵੋਟਾਂ ਦੇ ਦਿਨ ਨੇ ਇਹ, ਉਹ ਦਿਨ ਨੇ ਜਿਹੜੇ ਦਿਨਾਂ 'ਚ ਇਹਨਾਂ ਬੇਈਮਾਨਾਂ ਤੋਂ ਕੁਛ ਨਹੀਂ ਕੁਛ ਇਹਨਾਂ ਦੀ ਭੁਰਦੀ ਹੁੰਦੀ ਆ। ਇਸ ਕਰਕੇ ਹੁਣ ਭੋਰਨੀ ਆ। ਕੱਲ ਨੂੰ ਮੀਟਿੰਗ ਕਰਨੀ ਆ, ਸੂਬਾ ਕਮੇਟੀ ਆ ਰਹੀ ਆ ਮੀਟਿੰਗ 'ਚ। ਰਾਤ ਐਸਪੀ ਸਾਹਿਬ ਨਾਲ ਮੈਂ ਫੋਨ ਤੇ ਗੱਲ ਕੀਤੀ ਆ ਕਿ ਤੁਸੀਂ ਕਈ ਵਾਰ ਕਿਹਾ ਜੀ ਪਹਿਲਾਂ ਕਿ ਪੰਜ ਬੰਦੇ ਦੇ ਦਿਓ, ਇਹ 'ਚ ਨਾਮਜ਼ਦ ਕਰ ਦਿਓ, ਆ ਤਾਂ ਮਜਬੂਰੀ ਬਣ ਰਹੀ ਆ ਜੀ, ਇਹ ਤਾਂ ਹਾਈ ਕੋਰਟ ਵੱਲੋਂ ਖਿੱਚਦਾ ਜੀ ਸਾਨੂੰ ਤਾਂ ਹਾਈ ਕੋਰਟ। ਪਹਿਲਾਂ ਕਿਹਾ ਸੀ ਵੀ ਬੈਠਾਂਗੇ, ਨਹੀਂ ਟਾਈਮ ਨਿਕਲਿਆ। ਕਹਿੰਦੇ ਜੀ ਗੱਲ ਕਰਕੇ ਦੱਸਦੇ ਆ। ਬਕਾਇਦਾ ਅੱਜ ਡੀਸੀ ਸਾਹਿਬ ਨੂੰ ਮਿਲ ਕੇ ਆਇਆ ਸਵੇਰੇ ਵੀ ਡੀਸੀ ਸਾਹਿਬ ਆ ਜੌਲੀਆਂ ਵਾਲੇ ਮਸਲੇ ਤੇ ਜਹਾਂਗੀਰ ਵਾਲੇ ਮਸਲੇ ਤੇ, ਇਹਨਾਂ ਮਸਲਿਆਂ ਤੇ ਬਹਿ ਕੇ ਗੱਲ ਕਰਨੀ ਆ। ਇਹਨਾਂ ਨੂੰ ਵੀ ਕਿਹਾ, ਕਹਿੰਦੇ ਜੀ ਆਪਸਦਾਰੀ ਵੀ ਹੁੰਦੀ ਆ, ਕੋਈ ਗੱਲ ਆਪਣਾ ਭਾਈਚਾਰਾ ਵੀ ਹੁੰਦਾ ਜੀ, ਸਾਡੀ ਮਾੜੀ ਜੀ ਤਾਂ ਮੰਨੋ। ਅਸੀਂ ਕਿਹਾ ਵੀ ਐਸਪੀ ਸਾਹਿਬ ਇਹ ਭਾਈਚਾਰਾ ਤਾਂ ਅਸੀਂ ਉੱਥੇ ਤੱਕ ਨਿਭਾਉਂਦੇ ਆ, ਅਸੀਂ ਕਹਿੰਦੇ ਆ ਵੀ ਆਪਸਦਾਰੀ। ਉਹ ਜੌਲੀਆਂ ਉਹਦਾ ਜਹਾਂਗੀਰ ਪਿੰਡ 'ਚ ਲਾਈ ਜੀਰੀ, ਝੋਨਾ ਲਾਇਆ ਲੋਕਾਂ ਨੇ ਇਕੱਠੇ ਹੋ ਕੇ, ਉੱਥੇ ਟੈਂਟ ਲਾ ਕੇ ਰੱਖਿਆ, ਲੋਕ ਉਹਦੀ ਰਾਖੀ ਤੇ ਬੈਠੇ ਰਹੇ। ਜਦੋਂ ਤੁਸੀਂ ਕਿਹਾ ਕਿ ਦੋ ਮਹੀਨੇ ਹੋਇਆ ਜਹਾਂਗੀਰ ਵਾਲੀ ਨਾਲ, ਉਸ ਤੋਂ ਬਾਅਦ ਕਹਿੰਦੇ ਜੀ ਅਸੀਂ ਇੰਤਕਾਲ ਚਾੜਾਂਗੇ ਕੁੜੀ ਦੇ ਨਾਂ, ਦੋ ਮਹੀਨੇ ਦੇ ਦਿਓ ਜੀ, ਮੰਗ ਕੇ ਮੰਗਦੇ ਆ। ਐਸਐਸਪੀ ਦਫ਼ਤਰ ਦਾ ਰੱਖਿਆ ਹੋਇਆ ਪ੍ਰੋਗਰਾਮ ਤੇ ਸੂਬਾ ਪੱਧਰ ਤੇ, ਅਸੀਂ ਤਾਂ ਸੂਬੇ ਦਾ ਪ੍ਰੋਗਰਾਮ ਮਿਸ ਕੀਤਾ, ਅਸੀਂ ਤਾਂ ਜੀਰੀ ਸੁਕਾ ਲਈ। ਉਹ ਬੋਲੇ ਨੇ ਸਾਡੇ ਜਿਹੜੇ ਸਾਡੇ ਜਿਹੜੇ ਨਹੀਂ ਜਰਦੇ ਤੁਹਾਡੀ ਤਾਕਤ ਨੂੰ, ਉਹ ਕਹਿੰਦੇ ਵੱਡੇ ਸੂਰਮਿਆਂ ਦੀ ਜੀਰੀ ਸੁਕਾਤੀ ਉੱਥੇ, ਅਸੀਂ ਤਾਂ ਉੱਥੇ ਤੱਕ ਖੜਦੇ ਆ। ਹੁਣ ਕਿਵੇਂ ਵਿਸ਼ਵਾਸ ਕਰੀਏ? ਤੁਸੀਂ ਸਾਨੂੰ ਮੀਟਿੰਗ 'ਚ ਬਹਿ ਕੇ ਕਹਿੰਦੇ ਹੋ, ਕਹਿੰਦੇ ਪ੍ਰਧਾਨ ਜੀ ਜਿੰਨਾ ਚਿਰ ਉਧਰ ਰਿਪੋਰਟ ਨਹੀਂ ਆਉਂਦੀ, ਜਿੰਨਾ ਚਿਰ ਕਹਿੰਦੇ ਪੋਸਟਮਾਰਟਮ ਦੀ ਰਿਪੋਰਟ ਨਹੀਂ ਆਉਂਦੀ, ਗ੍ਰਿਫਤਾਰੀ ਨਹੀਂ ਹੋ ਸਕਦੀ। ਪਰਸੋਂ ਦੀ ਮੀਟਿੰਗ 'ਚ ਕਿਹਾ ਬਹਿ ਕੇ। ਜਦੋਂ ਵਕੀਲ ਨੂੰ ਪੁੱਛਿਆ ਕਿ ਵਕੀਲ ਕਹਿੰਦਾ ਪ੍ਰਧਾਨ ਜੀ ਜੱਜ ਨੇ ਆਰਡਰ ਕਰਤੇ, ਜੱਜ ਨੇ ਆਰਡਰ ਇਹ ਕੀਤੇ ਨੇ, ਕਹਿੰਦਾ ਇਹਨੂੰ ਬੰਨ ਕੇ ਸਖਤੀ ਨਾਲ ਪੁੱਛੋ, ਕਹਿੰਦਾ ਇਹਨੂੰ ਬੰਦਾ ਕਿਵੇਂ ਮਾਰਿਆ। ਜੱਜ ਤਾਂ ਐ ਕਹਿੰਦਾ, ਇਹ ਕਿਹੜਾ ਕਾਨੂੰਨ ਲਿਆਂਦਾ ਤੁਸੀਂ ਨੇ? ਇਸ ਕਰਕੇ ਤੁਹਾਡੀਆਂ ਗੱਲਾਂ ਦੇ ਜਵਾਬ ਨਹੀਂ ਭਰਾਵੋ।
ਬਹੁਤ ਸਹੀ ਤੇ ਜਾਇਜ਼ ਲੜਾਈ ਆ ਜਿਹੜੀ ਲੜ ਰਹੇ ਹੋ, ਇਹਨੂੰ ਆਏ ਮੰਨ ਕੇ ਚੱਲੋ, ਆਉਣ ਵਾਲੇ ਪੰਜ ਸਾਲ ਨੇ ਜਿਹੜੇ ਉਹ ਭਰਾਵੋ ਤੁਹਾਡੀ ਤਾਕਤ ਵਧਣੀ ਆ। ਉਹਨਾਂ ਨੂੰ ਫਿਕਰ ਆ ਇਸ ਗੱਲ ਦਾ ਕਿ ਜਿਹੜੀਆਂ ਨੀਤੀਆਂ ਲਾਗੂ ਕਰ ਰਿਹਾ, ਜਿਹੜੀ ਮੈਂ ਗੱਲ ਪਹਿਲਾਂ ਬੋਲੀ ਆ ਨਾ ਕਿ ਬਲਜਿੰਦਰ ਦੀ ਕਿੰਨੀ ਕੁ ਪਹੁੰਚ ਆ, ਮਾੜੀ ਮੋਟੀ ਹੋਊਗੀ ਚੱਲ, ਪਰ ਉਹਨਾਂ ਨੂੰ ਰੜ ਕੇ ਇਸ ਗੱਲ ਦੀ ਆ ਭਰਾਵੋ ਕਿ ਜਿਹੜੀਆਂ ਨੀਤੀਆਂ ਲਾਗੂ ਕਰ ਰਿਹਾ, ਉਹ ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਖੋਹਣੀਆਂ ਨੇ ਧੱਕੇ ਨਾਲ, ਜਿਹੜੇ ਮੀਟਰ ਧੱਕੇ ਨਾਲ ਲਾਉਣੇ ਨੇ, ਜੇ ਆ ਇਹਨਾਂ ਦੇ ਮਸਲੇ ਆਏ ਹੱਲ ਕਰਾ ਕੇ ਆਉਣ ਲੱਗ ਗਏ ਇਹਨਾਂ ਦੇ ਪ੍ਰਧਾਨ, ਫਿਰ ਉਹ ਗੱਲ ਕਿਵੇਂ ਚੱਲੂਗੀ? ਇਹਦਾ ਹੋਕਾ ਮਾਰਦੇ ਹੋ। ਉਹ ਪ੍ਰੋਗਰਾਮ ਐਲਾਨ ਕੱਲ੍ਹ ਨੂੰ ਕਰਾਂਗੇ ਆਪਾਂ ਕਿ ਆਉਣ ਵਾਲੇ ਦਿਨਾਂ 'ਚ ਇੱਥੇ ਕੀ ਕਰਾਂਗੇ। ਕੱਲਾ ਇੱਥੇ ਨਹੀਂ ਬਹਿੰਦੇ, ਇਹਦੇ ਨਾਲ ਹੋਰ ਪ੍ਰਪੋਜ਼ਲਾਂ ਵੀ ਕੱਢਾਂਗੇ। ਉਹੇ ਜਿਹੇ ਹਾਲਾਤ ਜਿਹੜੇ ਕਹੇ ਨੇ ਕਿ ਸਰਕਾਰ ਨੂੰ ਸੋਚਣ ਵਾਸਤੇ ਮਜਬੂਰ ਕਰਾਂਗੇ ਕਿ ਸੰਗਰੂਰ ਜ਼ਿਲ੍ਹੇ 'ਚ ਚੋਣ ਲੜਨੀ ਆ ਕਿ ਨਹੀਂ ਲੜਨੀ। ਏਦੂੰ ਗਾਹਾਂ ਜਾਣਗੇ ਜੇ ਫਿਰ ਇਹ ਹਾਲਾਤ ਬਣਾਵਾਂਗੇ ਕਿ ਪੰਜਾਬ ਦੇ ਵਿੱਚ ਇਹਨਾਂ ਦੇ ਮੰਤਰੀਆਂ ਨੇ ਚੋਣ ਲੜਨੀ ਆ ਕਿ ਨਹੀਂ ਲੜਨੀ। ਇੱਥੇ ਤੱਕ ਆ ਭਰਾਵੋ, ਇਸ ਕਰਕੇ ਤੁਹਾਡੇ ਸਿਰ ਤੇ ਆ ਇਹ ਗੱਲਾਂ ਨੇ ਜਿਹੜੀਆਂ, ਇਹ ਇੰਟੈਲੀਜੈਂਸੀ ਨੋਟ ਕਰ ਲਵੇ, ਬਕਾਇਦਾ ਮੀਟਿੰਗ ਕਰਕੇ ਇਹ ਫੈਸਲੇ ਐਲਾਨ ਨੇ ਆਉਣਗੇ ਆਉਣ ਵਾਲੇ ਦਿਨਾਂ 'ਚ ਵੀ ਆਪਣੀਆਂ ਕੀ ਪ੍ਰੋਗਰਾਮ ਨੇ, ਕੀ ਪ੍ਰਪੋਜ਼ਲਾਂ ਨੇ। ਬਹੁਤ ਜਾਇਜ਼ ਤੇ ਸਹੀ ਲੜ ਲੜਾਈ ਦਫ਼ਤਰ ਵੀ ਲੱਗ ਸਕਦਾ ਸੀ, ਪਰ ਸਾਨੂੰ ਪਤਾ ਇਸ ਗੱਲ ਦਾ ਕਿ ਸਰੀਰ ਦੇ ਜਿਹੜੇ ਮਰਜ਼ੀ ਹਿੱਸੇ ਤੇ ਚੁੰਡੀ ਵੱਢ ਲਓ, ਉਹਦੀ ਤਕਲੀਫ ਤਾਂ ਸਿਰੇ ਤੱਕ ਜਾਂਦੀ ਆ। ਇੱਥੋਂ ਬਹਿ ਕੇ ਆਹ ਥਾਣੇ ਅੱਗਿਓਂ ਬਹਿ ਕੇ ਤੁਹਾਡੇ ਯਾਦ ਆ ਉਹ ਦਿਨ, ਆਹ ਥਾਣਾ ਘੇਰ ਕੇ ਮੁੱਖ ਮੰਤਰੀ ਨਾਲ ਮੀਟਿੰਗਾਂ ਕੀਤੀਆਂ ਨੇ, ਸਾਰੇ ਪੰਜਾਬ ਦੀਆਂ ਕੰਪਾਈਨਾਂ ਫੜੀਆਂ ਹੋਈਆਂ ਸੜਾਈਆਂ ਨੇ, ਆਹੀ ਥਾਣਾ ਘੇਰਿਆ ਤੀ। ਤੁਹਾਡੇ ਨਾਲ ਨਿੱਜੀ ਨਹੀਂ ਰੌਲਾ ਕੋਈ। ਜਿਹੜੇ ਭ੍ਰਿਸ਼ਟ ਅਫਸਰ ਨੇ, ਜਿਨ੍ਹਾਂ ਨੇ ਗੜਬੜਾਂ ਕੀਤੀਆਂ ਨੇ, ਅਸੀਂ ਕਹਿੰਦੇ ਉਹਨਾਂ ਨੂੰ ਫੜ ਕੇ ਅੰਦਰ ਕਰੋ। ਉਹ ਅਵਤਾਰ ਪਿੱਟ ਕੇ ਮਰ ਗਿਆ ਤੁਹਾਡੇ ਕੋਲੇ ਵੀ ਮੈਨੂੰ ਬੰਨ੍ਹ ਕੇ ਕੁੱਟਿਆ ਜੀ, ਹਸਪਤਾਲ 'ਚ ਗਿਆ। ਉਹ ਐਸਐਚਓ ਨੂੰ ਕਿਹਾ, ਐਸਐਸਪੀ ਨੂੰ ਕਿਹਾ, ਉਹ ਮੰਤਰੀ ਨੂੰ ਕਿਹਾ, ਆ ਉਦੋਂ ਮੰਤਰੀ ਤੇ ਸਿਮਰਜੀਤ ਮਾਨ ਨੇ ਉਹਨੂੰ ਕਿਹਾ, ਮੁੱਖ ਮੰਤਰੀ ਨੂੰ ਕਿਹਾ, ਉਹ ਕਿਸੇ ਨੇ ਨਹੀਂ ਸੁਣੀ। ਕੋਰਟ ਨੇ ਤੁਹਾਡੀ ਨੇ ਉਹਦੇ ਫੈਸਲੇ ਉਲਟ ਕਰਤੇ ਸਾਰੇ। ਕਹਿੰਦੇ ਜੀ ਕੋਰਟ ਦੇ ਆਰਡਰ ਨੇ। ਉਹ ਕੋਰਟ ਦੇ ਆਰਡਰ ਤਾਂ ਹੈਗੇ ਨੇ ਤੁਹਾਡੇ, ਕੋਰਟ ਦੇ ਆਰਡਰ ਤਾਂ ਸਾਨੂੰ ਐਂ ਬੰਨੀ ਜਾਂਦੇ ਨੇ, ਮਾਰੀ ਜਾਂਦੇ ਨੇ ਲੋਕਾਂ ਦੀ। ਇਹ ਲੋਕਾਂ ਦੀ ਅਦਾਲਤ ਨੇ ਫੈਸਲੇ ਕਰਨੇ ਨੇ। ਓਏ ਭਰਾਵੋ, ਤੁਹਾਡੀ ਐਸ ਅਦਾਲਤ ਤੋਂ ਡਰਦੇ ਨੇ ਇਹ। ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਜਥੇਬੰਦੀ ਨੂੰ ਮਜ਼ਬੂਤ ਕਰੋ, ਲਹਿਰ ਨੂੰ ਮਜ਼ਬੂਤ ਕਰੋ। ਮੀਟਿੰਗਾਂ ਹੋਈਆਂ ਨੇ ਤੁਹਾਡੇ ਬਲਾਕਾਂ ਦੀਆਂ, ਦੂਜੇ ਬਲਾਕਾਂ ਦੀਆਂ ਕੱਲ੍ਹ ਨੂੰ ਹੋਣੀਆਂ ਨੇ। ਭਵਾਨੀਗੜ੍ਹ ਦੀ ਹੋ ਗਈ ਮੀਟਿੰਗ, ਇਸ ਤਰੀਕੇ ਨਾਲ ਜਿਹੜੀ ਬਿਉਂਤ ਬਣੀ ਆ ਮੀਟਿੰਗ 'ਚ, ਉਹਨੂੰ ਬਿਉਂਤ ਨੂੰ ਲਾਗੂ ਕਰੋ ਪੂਰੀ ਤਰ੍ਹਾਂ ਦੇ ਨਾਲ। ਆਉਣ ਵਾਲੇ ਦਿਨਾਂ 'ਚ ਇਹ ਲੜਾਈ ਵੀ ਜਿੱਤਾਂਗੇ, ਪੂਰੇ ਪੰਜਾਬ ਦਾ ਮਾਹੌਲ ਬਦਲੂਗਾ ਹੋਊਗਾ। ਭਾਈ ਆਹ ਮਸਲੇ ਨੇ ਜ਼ਮੀਨਾਂ ਵਾਲੇ ਮਸਲੇ ਭਰਾਵੋ, ਇਹਨਾਂ ਮਸਲਿਆਂ ਕਰਕੇ ਸਾਡੀ ਜਥੇਬੰਦੀ ਜੇ ਪੰਜਾਬ ਪੱਧਰ ਤੇ ਵਧੀਆ, ਜੇ ਗਰਾਹਾਂ ਪਾਸੇ ਗੁੰਡਾ ਰਾਜ ਹੋਣਾ ਭਰਾਵੋ, ਗੁੰਡਾ ਰਾਜ। ਇਸ ਕਰਕੇ ਪੂਰੀ ਤਰ੍ਹਾਂ ਦੇ ਨਾਲ ਵੱਡੀਆਂ ਫੋਰਸਾਂ ਲਾ ਕੇ ਸਾਡੇ ਪਿੰਡਾਂ 'ਚ ਜ਼ਮੀਨਾਂ ਤੇ ਜਾਣਾ ਇਹਨਾਂ ਨੇ, ਉਹ ਗੱਲ ਤੋਂ ਘਬਰਾਉਂਦੇ ਨੇ ਇਹ। ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਲਹਿਰ ਨੂੰ ਮਜ਼ਬੂਤ ਕਰੋ, ਜਥੇਬੰਦੀ ਨੂੰ ਮਜ਼ਬੂਤ ਕਰੋ, ਆਉਣ ਵਾਲੇ ਦਿਨਾਂ 'ਚ ਜਿਹੜੇ ਆਪਣੇ ਪ੍ਰੋਗਰਾਮ ਨੇ ਉਹਨਾਂ ਨੂੰ ਲਾਗੂ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।